ਦੋਸਤੋ, ਉਹਨਾਂ ਦੇ ਬੁਲੰਦ ਹੌਸਲੇ ਦੇਖ ਕੇ ਜੀ ਕਰਦਾ ਹੈ ਉਹਨਾਂ ਦੀ ਵਡਿਆਈ ਕਰੀਏ। ਅੱਜ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਹੈ, ਗਾਇਕ ਆਏ, ਸੰਤ ਆਏ, ਸਾਰੀਆਂ ਸੰਸਥਾਵਾਂ ਆਈਆਂ, ਇੱਕ ਬੰਦੇ ਨਹੀਂ ਆਏ ਦੋਸਤੋ। ਤੁਸੀਂ ਆਖੋਗੇ ਕੌਣ? ਸਿਆਸੀ ਲੋਕ ਫੋਟੋਆਂ ਖਿਚਾਉਣ ਤੇ ਆਏ ਆ, ਉਹ ਬਹੁਤ ਆਏ ਆ, ਪਹਿਲੇ ਦਿਨ ਤੋਂ ਹੀ ਆ ਗਏ। ਕੋਈ ਟੈਂਕ ਮੰਗ ਕੇ ਲਿਆਇਆ, ਕੋਈ ਕਿਸ਼ਤੀ ਮੰਗ ਕੇ ਲਿਆਇਆ, ਕੋਈ ਟਰੱਕ ਮੰਗ ਕੇ ਲਿਆਇਆ। ਲਿਆਏ ਮਾਂ ਦੇ ਸ਼ੇਰ ਮੰਗ ਕੇ ਐ, ਆਪ ਦਾ ਕੁਝ ਨਹੀਂ ਲਿਆਏ ਕਿ ਮੈਂ ਭਾਈ ਆ ਪੈਸੇ ਲਾ ਕੇ ਪੰਜ ਕਿਸ਼ਤੀਆਂ ਲਿਆਇਆ, ਆ ਚੱਕੋ। ਨਾ, ਕੋਈ ਵੀਡੀਓ ਨਹੀਂ ਦੋਸਤੋ ਸੁਣੀ, ਤੇ ਨਾ ਸਿਆਸੀ ਲੋਕਾਂ ਦਾ ਅੱਜ ਤੱਕ ਮੈਂ ਇਹ ਸੁਣਿਆ ਕਿ ਆਹ ਚੱਕੋ ਭਾਈ ਪੰਜਾਹ ਲੱਖ ਦਾ ਚੈੱਕ ਮੇਰੇ ਵੱਲੋਂ। ਦੋਸਤੋ, ਇਹਨਾਂ ਕੋਲੇ ਬੜੀ ਧਨ ਦੌਲਤ ਹੈ, ਬੜਾ ਪੈਸਾ ਲੁੱਟਿਆ। ਜੇ ਕਾਂਗਰਸ ਦੇ ਲੀਡਰ ਦੇਖ ਗਏ, ਉਹ ਵੀ ਬੜੇ ਤਕੜੇ ਐ। ਆ ਬਾਜਵੇ ਵਰਗੇ, ਰੰਧਾਵੇ ਵਰਗੇ, ਰਾਣੇ ਗੁਰਜੀਤ ਵਰਗੇ। ਦੋਸਤੋ, ਇਹਨਾਂ ਕੋਲੇ ਕੀ ਤੋੜਾ ਯਾਰ? ਵੱਡੀਆਂ ਵੱਡੀਆਂ ਖੰਡ ਮਿੱਲਾਂ ਇਹਨਾਂ ਦੀਆਂ ਲੱਗੀਆਂ, ਕਾਰਖਾਨੇ ਇਹਨਾਂ ਦੇ ਲੱਗੇ ਐ। ਇਹ ਤਾਂ ਕਰੋੜ ਰੁਪਈਆ ਇਹਨਾਂ ਨੂੰ ਇੱਕ ਰੁਪਈਏ ਵਰਗਾ, ਪਰ ਦੇ ਨਹੀਂ ਰਹੇ ਯਾਰ। ਫੋਟੋਆਂ ਪਾਉਂਦੇ ਐ, ਮੁੜ ਜਾਂਦੇ ਐ। ਇੱਕ ਦੋ ਜਾਣਿਆਂ ਨੇ ਚਾਰੇ ਦੇ ਇੱਕ ਦੋ ਟਰੱਕ ਜੇ ਭੇਜੇ ਐ, ਕੁਝ ਨਹੀਂ ਦੋਸਤੋ। ਜੇ ਕਿਤੇ ਪੰਜਾਬ ਦੇ ਸਿਆਸੀ ਲੀਡਰ ਸਾਰੇ ਜਾਣੇ ਪੰਜਾਹ ਪੰਜਾਹ ਲੱਖ ਰੁਪਈਆ ਕੱਢ ਦੇਣ ਦੋਸਤੋ, ਮੈਨੂੰ ਇੰਜ ਲੱਗਦਾ ਸਰਕਾਰ ਦੀ ਲੋੜ ਹੀ ਨਾ ਰਹੇ, ਕਿਉਂਕਿ ਸਰਕਾਰ ਕੋਲੇ ਦੇਣ ਨੂੰ ਤੇ ਕੁਝ ਹੈ ਹੀ ਨਹੀਂ। ਵਿੱਚ ਸਾਡੇ ਭਰਾ ਕਹਿੰਦੇ ਭਗਵੰਤ ਮਾਨ ਐਲਾਨ ਨਹੀਂ ਕਰਦਾ, ਉਹ ਕਹਿੰਦਾ ਸੀ ਮੁਰਗੀ ਤੇ ਦਿਉ, ਬੱਕਰੀ ਤੇ ਦਿਉ। ਦੋਸਤੋ, ਕੋਈ ਫਾਇਦਾ ਨਹੀਂ ਇਹ ਗੱਲਾਂ 'ਚ। ਕਹਿ ਦਿੱਤਾ ਹੋਵੇਗਾ ਉਹਨੇ, ਜਿਵੇਂ ਉਹ ਚੁਟਕੀ ਵਾਲੀ ਅਨਮੋਲ ਮਾਨ ਨੇ ਕਿਹਾ ਸੀ, ਬਾਅਦ ਚ ਕਹਿੰਦੀ ਮੈਨੂੰ ਨੌਲੇਜ ਨਹੀਂ ਸੀ। ਸ਼ਾਇਦ ਮਾਨ ਸਾਹਿਬ ਨੂੰ ਵੀ ਨੌਲੇਜ ਨਹੀਂ ਹੋਣੀ। ਪਰ ਜਦੋਂ ਹੁਣ ਉਹ ਮਾਲਕ ਬਣ ਕੇ ਬੈਠਾ ਪੰਜਾਬ ਦਾ, ਜਦੋਂ ਕੋਈ ਘਰ ਦਾ ਮੁਖੀ ਬਣਦਾ ਨਾ ਕਬੀਲਦਾਰ, ਉਦੋਂ ਪਤਾ ਹੁੰਦਾ ਕਬੀਲਦਾਰੀ ਕਿਵੇਂ ਚਲਾਉਣੀ ਹੈ। ਜਿਹੜੇ ਘਰ ਦੇ ਉੱਤੇ ਪਹਿਲਾਂ ਹੀ ਪੰਜ ਸੌ ਕਰੋੜ ਦਾ ਕਰਜ਼ਾ ਹੋਵੇ ਦੋਸਤੋ, ਕੋਈ ਬੈਂਕ ਲੋਨ ਦੇਣ ਵਾਸਤੇ ਤਿਆਰ ਨਾ ਹੋਵੇ, ਗਰੰਟੀ ਦੇਣ ਵਾਸਤੇ ਲੋਨ ਦੀ ਕੁਝ ਬਚਿਆ ਨਾ ਹੋਵੇ, ਤੇ ਉਹ ਮੁੱਖ ਮੰਤਰੀ ਕੀ ਦੇਊਗਾ ਹੜ੍ਹਾਂ ਵਾਲਿਆਂ ਨੂੰ? ਦੋਸਤੋ, ਵੱਧ ਤੋਂ ਵੱਧ ਉਹ ਕਿਸੇ ਬੈਂਕ ਤੋਂ ਲੋਨ ਲਊਗਾ ਪੰਜ ਸੌ ਕਰੋੜ ਦਾ, ਉਹ ਲੋਨ ਲੈ ਕੇ ਪੈਂਹਠ ਪੈਂਹਠ ਸੌ ਰੁਪਈਆ ਦੇਊਗਾ ਮੁਆਵਜ਼ਾ, ਤੇ ਉਹਦੇ ਨਾਲ ਕੀ ਹੋਣਾ ਯਾਰ? ਮੈਂ ਤੇ ਸਾਰੇ ਲੀਡਰਾਂ ਨੂੰ ਵੈਸੇ ਕਹਿਣਾ ਚਾਹੁੰਦਾ, ਜਿਹੜੇ ਸਰਕਾਰ ਤੇ ਤੰਜ ਕੱਸਦੇ ਆ, ਓਏ ਭਰਾਵੋ, ਸਰਕਾਰ ਨੂੰ ਤੁਸੀਂ ਖਾਧਾ ਹੈ, ਤੁਸੀਂ ਪਹਿਲਾਂ ਐਮ ਐਲ ਏ ਰਹੇ ਹੋ, ਐਮ ਪੀ ਰਹੇ ਹੋ, ਮੰਤਰੀ ਰਹੇ ਹੋ, ਮਾਨ ਤੇ ਅੱਜ ਸਰਕਾਰ ਚਲਾਉਂਦਾ ਹੈ। ਪਹਿਲਾਂ ਤੇ ਤੁਸੀਂ ਖਾ ਗਏ ਲੁੱਟ ਕੇ ਪੰਜਾਬ ਨੂੰ, ਭਰਤੀਆਂ ਬਾਹਰਲੇ ਦੇਸ਼ ਦੀਆਂ ਬੈਂਕਾਂ ਤੁਸੀਂ, ਤੁਹਾਡੇ ਕੋਲੇ ਇੰਨਾ ਧਨ ਦੌਲਤ ਹੈ। ਜੇ ਹੁਣ ਤੁਸੀਂ ਕਰੋੜ ਕਰੋੜ ਰੁਪਈਆ ਦੇ ਦਿਓ ਸਾਰੇ ਲੀਡਰ, ਉਹਨਾਂ ਨੂੰ ਮੁਆਵਜ਼ਾ ਸਾਰਿਆਂ ਨੂੰ ਐਟੋਮੈਟਿਕ ਹੀ ਸਾਰੇ ਏਰੀਏ ਨੂੰ ਆ ਜਾਏਗਾ। ਦੋਸਤੋ, ਇੱਕ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਕਹਿ ਦਿਆਂ, ਓਏ ਭਰਾਵੋ, ਹੁਣ ਸਾਰੇ ਪਿੰਡ ਇੱਕ ਪਾਸੇ ਨਾ ਚੱਲੋ, ਸਾਰੇ ਜਾਣੇ ਰਾਸ਼ਨ ਲੈ ਕੇ ਚੱਲ ਪਏ ਦੋਸਤੋ, ਝੋਲੇ ਭਰ ਕੇ। ਜਿਹੜੇ ਘਰ ਦੇ ਵਿੱਚ ਤੁਸੀਂ ਵਾਰੀ-ਵਾਰੀ ਫੜਾਉਣ ਜਾਓਗੇ, ਉਹ ਵੀਰੋ ਕੋਈ ਨਹੀਂ ਮੋੜਦਾ। ਜਿਹੜੇ ਘਰ 'ਚ ਜਾਓਗੇ ਫੜ ਕੇ ਰੱਖ ਲੂਗਾ, ਪਤਾ ਨਹੀਂ ਉਹ ਸਮਾਨ ਪਾਣੀ 'ਚ ਹੀ ਡੁੱਬ ਜੇ, ਪਰ ਫੜ ਜ਼ਰੂਰ ਲਊਗਾ ਮੁਫਤ ਦਾ ਦੇਖ ਕੇ। ਓਏ ਲੋੜਵੰਦਾਂ ਨੂੰ ਦੇ ਦਿਓ, ਉਹਨਾਂ ਕੁ ਬਹੁਤ ਪਹੁੰਚ ਗਿਆ ਤੇ ਜਾ ਰਿਹਾ। ਪਰ ਭਰਾਵੋ, ਜਿਹੜੇ ਪਿੰਡਾਂ 'ਚੋਂ ਪੈਸੇ ਇਕੱਠੇ ਹੋਏ ਐ ਉਹਨਾਂ ਨੂੰ ਸਾਂਭ ਲਓ, ਰੋਕ ਲਓ ਦਸ ਦਿਨ, ਤੁਹਾਨੂੰ ਬੇਨਤੀ ਹੈ ਦਸ ਦਿਨ ਪੈਸੇ ਰੋਕ ਲਓ। ਜਦੋਂ ਪਾਣੀ ਉਤਰ ਗਿਆ ਉਦੋਂ ਜਾ ਕੇ ਸੇਵਾ ਕਰਿਓ, ਦੋ ਦਿਨ ਉੱਥੇ ਰਹੋ, ਦੇਖਿਓ ਕਿ ਕਿਹੜੇ ਘਰ ਦਾ ਅਨਾਜ ਭਿੱਜ ਗਿਆ, ਉਹਨਾਂ ਨੂੰ ਦਸ ਦਸ ਮਣ, ਪੰਜ ਪੰਜ ਮਣ ਕਣਕ ਲੈ ਕੇ ਦੇ ਦਿਓ। ਅੱਜ ਜਿਹੜਾ ਰਾਸ਼ਨ ਸਿੱਟੀ ਜਾਂਦੇ ਹੋ ਇਕੱਠਾ ਕਰ ਕਰ, ਇਹ ਵੀ ਪਾਣੀ ਵਿੱਚ ਖਰਾਬ ਹੋਈ ਜਾਂਦਾ ਦੋਸਤੋ, ਉਹ ਲੁਕਾਉਂਦੇ ਲੁਕਾਉਂਦੇ ਖਰਾਬ ਕਰ ਲੈਣਗੇ। ਹਾਂ, ਨੀਰਾ ਪੱਠਾ ਜਾ ਰਿਹਾ, ਬਹੁਤ ਜਾ ਰਿਹਾ, ਪਰ ਜਿਹੜੇ ਲੋਕਾਂ ਨੇ ਨਗਦੀ ਪੈਸੇ ਇਕੱਠੇ ਕਰੇ ਆ ਪੰਜਾਬ ਚੋਂ, ਮੈਂ ਕਹਿਣਾ ਚਾਹੁੰਦਾ ਕਿ ਉਹ ਲੋਕ ਰੁਕ ਜਾਣ, ਅਜੇ ਭਰਾਵੋ ਨਾ ਜਾਓ, ਪੈਸੇ ਇਕੱਠੇ ਕਰਕੇ ਰੱਖ ਲਓ। ਜਦੋਂ ਪਾਣੀ ਉਤਰ ਗਿਆ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਰੇਤੇ ਦੇ ਢੇਰ ਲੱਗ ਗਏ ਵੀਰੋ, ਪੰਜ ਪੰਜ ਫੁੱਟ ਢੇਰ, ਉਹ ਢੇਰਾਂ ਨੂੰ ਬਾਹਰ ਕੱਢ ਦਿਓ, ਕਰਾਹ ਲੈ ਜਿਓ ਟਰੈਕਟਰਾਂ ਮਗਰ ਪਾ ਕੇ, ਆਪਦੇ ਟਰੈਕਟਰਾਂ 'ਚ ਆਪ ਹੀ ਡੀਜ਼ਲ ਪਵਾ ਲਿਓ, ਜਿਹੜੇ ਪੈਸੇ ਇਕੱਠੇ ਕਰੇ ਆ ਆਪ ਡੀਜ਼ਲ ਪਾ ਕੇ ਉਹਨਾਂ ਨੂੰ ਵਾਹਣ ਪੱਧਰ ਕਰਕੇ ਦੇ ਦਿਓ, ਕੰਪਿਊਟਰ ਕਰਾਹ ਲਾ ਕੇ ਦੇ ਦਿਓ, ਉਹ ਤੁਹਾਡੀ ਸੇਵਾ ਭਰਾਵੋ ਸਫਲ ਹੋ ਜੂਗੀ। ਤੇ ਜਿਹੜੇ ਘਰ ਦੇ ਪਸ਼ੂ ਮਰ ਗਏ, ਕਿਸੇ ਕੋਲੇ ਦੁੱਧ ਦਾ ਪ੍ਰਬੰਧ ਨਹੀਂ, ਉਹਨਾਂ ਨੂੰ ਮੈਂਸ ਲੈ ਕੇ ਦੇ ਦਿਓ ਤੇ ਕਿਸੇ ਨੂੰ ਅਨਾਜ ਲੈ ਕੇ ਦੇ ਦਿਓ, ਦਵਾਈਆਂ ਲੈ ਕੇ ਦੇ ਦਿਓ। ਰਹਿੰਦਾ ਖੂੰਹਦਾ ਜੇ ਵੱਧ ਪੈਸਾ ਕਿਸੇ ਨੂੰ ਕਮਰਾ ਪਾ ਦਿਓ ਯਾਰ ਜਿਹਦੇ ਘਰ ਢਹਿ ਗਏ। ਦੋਸਤੋ, ਹੁਣ ਇਹ ਕੰਮ ਕਰਨ ਦਾ ਲੋੜ ਹੈ। ਹੁਣ ਇਹ ਨਹੀਂ ਕਿ ਕਾਹਲ ਤੁਸੀਂ ਪਿੰਡਾਂ ਚੋਂ ਪੈਸੇ ਇਕੱਠੇ ਕੀਤੇ, ਨਾਲ ਦੀ ਨਾਲ ਸਮਾਨ ਖਰੀਦਿਆ, ਗੱਡੀ ਭਰੀ ਤੇ ਵਾਗੇ, ਇਸ ਤਰ੍ਹਾਂ ਭਰਾਵੋ ਲੋੜ ਨਹੀਂ, ਕਿਉਂਕਿ ਪੰਜ ਸੌ ਪਿੰਡ ਹੈ ਜਿਹੜਾ ਹੜ੍ਹਾਂ ਦੀ ਲਪੇਟ 'ਚ ਆਇਆ, ਪਰ ਸੇਵਾ ਕਰਨ ਵਾਲਾ ਸਾਢੇ ਬਾਰਾਂ ਹਜ਼ਾਰ ਪਿੰਡ ਹੋ ਗਿਆ। ਕੁਝ ਪਿੰਡ ਚੱਲ ਪਏ ਨੇ ਦੋਸਤੋ, ਘੱਟੋ ਘੱਟ ਦੋ ਤਿੰਨ ਹਜ਼ਾਰ ਪਿੰਡ ਚੱਲ ਪਿਆ ਸਮਾਨ ਲੈ ਕੇ, ਤੇ ਦੂਜੇ ਚੱਲ ਰਹੇ ਹੈ। ਮੇਰੀ ਬੇਨਤੀ ਹੈ ਕਿ ਭਰਾਵੋ ਰੁਕੋ, ਪੈਸੇ ਇਕੱਠੇ ਕਰ ਲਓ। ਦੋਸਤੋ, ਮੈਂ ਹਿਸਾਬ ਜਿਹਾ ਲਾਇਆ ਮੋਟਾ ਮੋਟਾ ਮੇਰੇ ਪਿੰਡ ਦੇ ਹਿਸਾਬ ਨਾਲ, ਮੇਰੇ ਪਿੰਡ ਦੀ ਪੰਜ ਹਜ਼ਾਰ ਵੋਟ ਹੈ ਤੇ ਪੰਜ ਲੱਖ ਰੁਪਈਆ ਇਕੱਠਾ ਹੋ ਗਿਆ।
ਜੇ ਪੰਜ ਹਜ਼ਾਰ ਵੋਟ ਚੋਂ ਪੰਜ ਲੱਖ ਰੁਪਈਆ ਇਕੱਠਾ ਦੋਸਤੋ ਹੋ ਸਕਦਾ ਹੈ, ਉਸ ਹਿਸਾਬ ਦੇ ਨਾਲ ਤੁਸੀਂ ਜੋੜ ਕੇ ਦੇਖ ਲਓ, ਜੇ ਪੰਜਾਬ ਦੇ ਵਿੱਚ ਦੋ ਕਰੋੜ ਲੋਕ ਨੇ ਦੋਸਤੋ, ਤੇ ਕਿੰਨੇ ਦੋਸਤੋ ਪੈਸੇ, ਮੈਂ ਮੋਟਾ ਮੋਟਾ ਜਾਂ ਘੱਟ ਤੋਂ ਘੱਟ ਲਾਇਆ ਸੀ ਪੰਜ ਸੌ ਕਰੋੜ ਰੁਪਈਆ। ਜੇਕਰ ਸਾਰੇ ਵੀ ਪੰਜਾਬ ਦੇ ਨਾ ਚੱਲਣ, ਪੰਜ ਸੱਤ ਹਜ਼ਾਰ ਪਿੰਡ ਚੱਲ ਪਿਆ, ਘੱਟੋ ਘੱਟ ਪੰਜ ਸੌ ਕਰੋੜ ਰੁਪਈਆ ਇਕੱਠਾ ਹੋ ਜਾਵੇ। ਤੇ ਜੇ ਉਹ ਉੱਥੇ ਉਹਨਾਂ ਦੇ ਘਰਾਂ ਤੇ ਲੱਗ ਜੇ, ਫਸਲਾਂ ਤੇ ਲੱਗ ਜੇ ਦੋਸਤੋ, ਤੇ ਉਹਨਾਂ ਨੂੰ ਬਹੁਤ ਵਧੀਆ ਰਾਹਤ ਮਿਲੂਗੀ। ਉਹਨਾਂ ਦੀ ਬੱਚਿਆਂ ਦੀ ਪੜ੍ਹਾਈ ਤੇ ਲੱਗ ਜੇ, ਕੋਰਸਾਂ ਤੇ ਲੱਗ ਜੇ, ਵਿਚਾਰੇ ਟੁੱਟ ਗਏ ਐ, ਉਹਨਾਂ ਦੇ ਠੇਕੇ ਟੁੱਟ ਗਏ ਐ, ਫਸਲ ਨਹੀਂ ਹੋਣੀ, ਆਹ ਤੇ ਮਰ ਗਈ ਐ, ਅਗਲੇ ਸਾਲ ਦੀ ਵੀ ਹੋਣ ਦੀ ਸੰਭਾਵਨਾ ਨਹੀਂ। ਇਸ ਲਈ ਦੋਸਤੋ ਇਸ ਤਰ੍ਹਾਂ ਦੀ ਮਦਦ ਕਰੋ। ਜਿਹੜੇ ਸਿਆਸੀ ਲੋਕ ਐ ਉਹ ਦਸ ਦਸ ਵੀਹ ਵੀਹ ਲੱਖ ਰੁਪਈਆ ਐਲਾਨ ਕਰਨ, ਨਾ ਕਿ ਇਕੱਲੀਆਂ ਫੋਟੋਆਂ ਪਾਉਣ। ਫੋਟੋਆਂ ਪਾਉਣੀਆਂ ਬੰਦ ਕਰੋ, ਫੋਟੋ ਸੈਸ਼ਨ ਬੰਦ ਕਰੋ। ਜੇ ਚਾਹੁੰਦੇ ਹੋ ਤਾਂ ਦਿਲੋਂ ਸੇਵਾ ਕਰੋ, ਕਰੋ ਉਹਨਾਂ ਦੀ ਮਦਦ। ਇੱਕ ਮੈਂ ਗੱਲ ਕਹਿ ਦਿਆਂ ਕਿ ਗੁਰੂ ਦਾ ਖਾਲਸਾ ਖੁੱਲ੍ਹ ਕੇ ਸਾਹਮਣੇ ਆਇਆ, ਉਹ ਵੀ ਗੁਰੂ ਦੇ ਖਾਲਸੇ ਆ ਸਾਰੇ ਦੋਸਤੋ, ਕਿਉਂਕਿ ਗੁਰੂ ਸਰਬੱਤ ਦਾ ਭਲਾ ਕਰਦਾ ਹੈ ਤੇ ਗੁਰੂ ਦੀ ਸੋਚ ਅੱਜ ਕੰਮ ਕਰ ਰਹੀ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸਿਧਾਂਤ ਚੱਲ ਰਿਹਾ, ਸਰਬੱਤ ਦਾ ਭਲਾ ਚੱਲ ਰਿਹਾ, ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਸੇਵਾ ਚੱਲ ਰਹੀ ਹੈ ਦੋਸਤੋ। ਫਿਰ ਵੀ ਕਈਆਂ ਦੇ ਢਿੱਡ ਟੀੜ ਢਿੱਡ ਦੇ ਵਿੱਚ ਪੀੜ ਹੋ ਰਹੀ ਹੈ ਕਿ ਕੇਸਰੀ ਨਿਸ਼ਾਨ ਦਾ ਕਿਉਂ ਨਾਂ ਲੈਂਦੇ ਹੋ। ਤੇ ਦੋਸਤੋ ਜਿਹੜਾ ਗੁਰੂ ਸਰਬੱਤ ਦਾ ਭਲਾ ਮੰਗਦਾ ਹੈ, ਜਿਹਦੇ ਸਿੱਖ ਸਰਬੱਤ ਦੀ ਸੇਵਾ ਕਰਦੇ ਹੈ, ਫਿਰ ਕਿਉਂ ਨਾ ਕੇਸਰੀ ਨਿਸ਼ਾਨ ਦਾ ਨਾਂ ਲਈਏ। ਇਸ ਲਈ ਬੜਾ ਵਧੀਆ ਦੋਸਤੋ ਚੱਲ ਰਿਹਾ। ਮੈਂ ਸਾਰੇ ਕਲਾਕਾਰ ਭਰਾਵਾਂ ਦਾ ਦੁਬਾਰਾ ਧੰਨਵਾਦ ਕਰਦਾ। ਦਿਲਜੀਤ ਦੋਸਾਂਝ ਬੜਾ ਵਧੀਆ ਕਲਾਕਾਰ, ਉਹਨੇ ਫਿਲਮਾਂ ਬਣਾਈਆਂ, ਖਾਲੜਾ ਸਾਹਿਬ ਦੀ ਬਣਾਈ, ਚੁਰਾਸੀ ਬਣਾਈ, ਉਹ ਵੀ ਪਤੰਦਰ ਨੇ ਸਿਰਾ ਲਾਤਾ ਟੌਪ। ਕਿਸਾਨੀ ਬਿੱਲ ਆਏ ਉਦੋਂ ਵੀ ਕਰੋੜ ਰੁਪਈਆ ਠੋਕ ਕੇ ਉਹਨੇ ਦਾਨ ਦਿੱਤਾ ਦੋਸਤੋ ਕਿਸਾਨ ਆਗੂਆਂ ਨੂੰ। ਤੇ ਫਿਰ ਕੰਗਣਾ ਰਣੌਤ ਪੁੱਠੀ ਬੋਲੀ, ਉਹਨੂੰ ਵੀ ਦੋਸਤੋ ਇੱਕੀਆਂ ਦੀ ਇਕੱਤੀ ਮੋੜੀ, ਉਹ ਵੀ ਦਿਲਜੀਤ ਦੋਸਾਂਝ ਨੇ। ਤੇ ਹੁਣ ਵੀ ਹੜ੍ਹਾਂ ਦੇ ਵਿੱਚ ਉਹਦੀ ਟੀਮ ਤੇ ਆਪ ਦੋਸਤੋ ਉਹ ਦੀਵਾਰ ਬਣ ਕੇ ਖੜ ਗਿਆ ਲੋਕਾਂ ਦੇ ਨਾਲ। ਉਹਨੂੰ ਦੇਖ ਕੇ ਦੂਜੇ ਕਲਾਕਾਰਾਂ ਨੂੰ ਵੀ ਤੁਰਨਾ ਪੈ ਗਿਆ। ਸਾਰੇ ਪਹੁੰਚ ਗਏ, ਸਾਰਿਆਂ ਦਾ ਧੰਨਵਾਦ, ਸਾਰੀਆਂ ਸੰਸਥਾਵਾਂ ਦਾ ਧੰਨਵਾਦ। ਤੇ ਦੋਸਤੋ ਮੈਂ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿਣਾ, ਕਈ ਲੋਕ ਉਹਨਾਂ ਦੀਆਂ ਫੋਟੋਆਂ ਵਾਇਰਲ ਕਰ ਰਹੇ ਹੈ। ਕੋਈ ਕਹਿੰਦਾ ਇਹਨੇ ਸੜਕ ਤੇ ਬਹਿ ਕੇ ਇੱਕ ਰੋਟੀ ਖਾ ਲਈ, ਕੋਈ ਕਹਿੰਦਾ ਬੀਬੀ ਕਿਤੋਂ ਹੋਰ ਦੀ ਸੀ ਜਿਹੜੀ ਦੇ ਕਲਿੱਪ ਲੱਗਿਆ, ਉਹ ਕਿਉਂ ਰੋਈ ਜਾਂਦੀ ਹੈ, ਪਖੰਡ ਕੀਤਾ ਹੈ, ਇਹ ਤਾਂ ਫਿਲਮੀ ਸਟਾਈਲ ਕੀਤਾ ਹੈ। ਕੋਈ ਭਰਾਵੋ ਕਿਉਂ ਕਿਸੇ ਦੀ ਨੁਕਤਾਚੀਨੀ ਕਰਦੇ ਹੋ?
ਜੇ ਕੋਈ ਆ ਰਿਹਾ ਹੈ ਤੇ ਚੰਗੀ ਗੱਲ ਹੈ, ਜਿੰਨਾ ਕੁ ਹਾਂ ਦਾ ਨਾਅਰਾ ਮਾਰ ਰਿਹਾ ਹੈ ਤੇ ਚੰਗੀ ਗੱਲ ਆ, ਆ ਲੈਣ ਦਿਓ। ਕਿਸੇ ਦੀ ਕਿਰਦਾਰ ਕੁਸ਼ੀ ਦਾ ਟਾਈਮ ਨਹੀਂ। ਰਲ ਮਿਲ ਕਰਕੇ ਹੜ੍ਹ ਪੀੜਤ ਲੋਕਾਂ ਨੂੰ ਹੜ੍ਹਾਂ ਤੋਂ ਰਾਹਤ ਦਈਏ ਤੇ ਉਹਨਾਂ ਦਾ ਭਰਾਵੋ ਸਹਾਰਾ ਬਣੀਏ। ਸਾਰੇ ਦੋਸਤਾਂ ਦਾ ਧੰਨਵਾਦ। ਇਹੋ ਹੀ ਬੇਨਤੀ ਮੇਰੀ ਦੁਬਾਰੇ ਹੈ ਕਿ ਕਾਹਲ ਨਾ ਕਰੋ, ਪੈਸੇ ਇਕੱਠੇ ਕਰ ਲਓ ਭਰਾਵੋ, ਰੁਕ ਜਾਓ, ਪਹਿਲਾਂ ਉੱਥੇ ਜਾ ਕੇ ਦੇਖ ਲਓ। ਅਸਲ ਤੇ ਦਸ ਦਿਨ ਅਜੇ ਕੁਝ ਨਾ ਕਰੋ। ਅਨਾਜ ਬਹੁਤ ਜਾਈ ਜਾਂਦਾ, ਠੀਕ ਠਾਕ ਹੈ। ਜਿਨ੍ਹਾਂ ਕੋਲੇ ਕੈਸ਼ ਨਗਦ ਇਕੱਠੇ ਹੋ ਗਏ, ਉਹ ਰੋਕ ਲਓ। ਡੀਜ਼ਲ ਦੀ ਲੋੜ ਪਊਗੀ, ਘਰਾਂ ਦੀ ਲੋੜ ਪਊਗੀ, ਫਸਲਾਂ ਨੂੰ ਸਾਫ਼ ਕਰਨ ਦੀ ਜ਼ਮੀਨਾਂ ਨੂੰ ਲੋੜ ਪਊ, ਉਦੋਂ ਭਰਾਵੋ ਕੈਸ਼ ਪੈਸੇ ਉੱਥੇ ਜਾ ਕੇ ਲਾ ਦਿਓ। ਇਹੋ ਹੀ ਦੋਸਤੋ ਚੰਗੀ ਤੁਹਾਨੂੰ ਰਾਏ ਹੈ। ਭੁੱਲ ਚੁੱਕ ਦੀ ਖਿਮਾ। ਚੈਨਲ ਨੂੰ ਸਬਸਕ੍ਰਾਈਬ ਦੋਸਤੋ ਕਰ ਲਿਓ। ਇਹ ਨਵਾਂ ਚੈਨਲ ਦੇ ਉੱਤੇ ਵੀਡੀਓ ਪਾਉਣ ਲੱਗੇ ਆ, ਪੁਰਾਣਾ ਬੰਦ ਹੋ ਚੁੱਕਿਆ ਹੈ। ਇਸ ਲਈ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।